ਭਗਵੰਤ ਮਾਨ ਦੇ ਉੱਤੋਂ ਹੀ ਛਾਲ ਮਾਰ ਕੇ ਲੰਘਾਂਗੇ।
ਲੰਘ ਜਾਂਗੇ।
ਅੱਛਾ, ਲੰਘ ਜਾਓਗੇ ਜੀ?
ਹਾਂਜੀ ਹਾਂ, ਜੇ ਤੁਹਾਨੂੰ ਮਿਲ ਗਿਆ, ਇਹ ਨਹੀਂ ਪਤਾ ਕਿੱਥੇ ਸਿੱਟ ਲਈ ਅਸੀਂ ਉਹਨੂੰ।
ਨਾਲੇ ਕਹਿੰਦੇ ਕਰੇ ਮਾਸਟਰ ਜੀ, ਕੋਈ ਨਹੀਂ, ਸੇਵਾ ਤਾਂ ਜ਼ਰੂਰੀ ਹੁੰਦੀ ਆ।
ਹਾਂ, ਫਿਰ ਕੋਈ ਬੈਰੀ ਬੂਰੀ ਗੇਟ ਸਾਡੇ ਮੂਹਰੇ ਕੁਝ ਨਹੀਂ ਕਰਨਗੇ।
ਨਹੀਂ, ਵੈਸੇ ਸੰਗਰੂਰ ਭਗਵੰਤ ਮਾਨ ਦੀ ਕੋਠੀ ਮੂਹਰੇ ਬਹੁਤ ਆ ਤੇ ਭਵਾਨੀਗੜ੍ਹ ਵੀ ਬਹੁਤ ਬੈਰੀਕੇਡ ਆ।
ਕੁਛ ਨਹੀਂ ਹੁੰਦਾ ਜੀ, ਕਦੋਂ ਜੋਸ਼ ਹੀ ਇੰਨਾ ਆਊ ਸਾਡੇ 'ਚ, ਪੱਟ ਕੇ ਲੰਘ ਜਾ, ਕਿਵੇਂ ਪਹਿਲਾਂ ਲੰਘ ਰਹੀ ਦਿੱਲੀ ਆਪਾਂ ਗਏ ਸੀ ਉਦੋਂ। ਤੂੰ ਪਰਵਾਹ ਕੀ, ਲਾ ਲੂ ਕਿੰਨੇ ਮਰਜ਼ੀ ਲਾ ਲੇ ਬੈਰੀਕੇਡ। ਹਾਂ, ਲੰਘਾਂਗੇ ਜੀ, ਜਾਵਾਂਗੇ ਚੰਡੀਗੜ੍ਹ। ਹਾਂ,
ਚੰਡੀਗੜ੍ਹ ਵੀ ਸੀਲ ਕੀਤਾ ਹੋਇਆ ਵੈਸੇ।
ਕੋਈ ਚੱਕਰ ਹੀ ਨਹੀਂ ਜੀ, ਕਿੰਨਾ ਮਰਜ਼ੀ ਆਪਣੀ ਇੰਨੀ ਸੰਗਤ ਇਕੱਠੀ ਹੋ ਰਹੀ ਹੈ, ਪ੍ਰਮਾਤਮਾ ਦਾ ਨਾਮ ਲੈ ਕੇ ਉਰੋਂ ਤੁਰਾਂਗੇ, ਬਸ ਤੋੜਦੇ ਜਾਵਾਂਗੇ ਜੀ ਨਾਕੇ।
ਬਾਪੂ, ਭਗਵੰਤ ਮਾਨ ਤੇ ਮੋਦੀ 'ਚ ਫਰਕ ਲੱਗਦਾ ਤੁਹਾਨੂੰ ਕੁਛ ਵੀ ਮਾੜਾ ਮੋਟਾ ਫਰਕ ਹੋਵੇ?
ਪਹਿਲਾਂ ਤਾਂ ਫਰਕ ਤੀ ਜੀ, ਹੁਣ ਨਹੀਂ। ਹੁਣ ਤਾਂ ਸਿੱਧਾ ਇਹ ਸੈਂਟਰ ਦੀ ਮੋਦੀ ਦੀ ਬੋਲੀ ਬੋਲਦਾ ਜੀ।
ਅੱਛਾ।
ਹਾਂਜੀ, ਸਾਨੂੰ ਤਾਂ ਇਹਨਾਂ ਤੇ ਵੀ ਕਿਸਾਨ ਭਾਈ ਹੈ ਸਾਡਾ, ਵੀ ਬਹੁਤ ਮਾਣ ਤੀ ਹੁਣ ਤੱਕ, ਪਰ ਇਹਨੇ ਹੁਣ ਹੌਸਲਾ ਤੋੜਤਾ।
ਨਹੀਂ, ਉਹ ਤਾਂ ਕਹਿੰਦਾ ਮੈਂ ਕਿਸਾਨ ਆ, ਖੇਤਾਂ 'ਚ ਮੈਂ ਹੀ ਜਾਂਦਾ।
ਉੱਤੋਂ ਉੱਤੇ ਹੀ ਕਹੀ ਜਾਂਦਾ ਹੈ। ਜੇ ਕਿਸਾਨਾਂ ਦੀ ਗੱਲ ਸੁਣੇ ਫੇਰ ਹੀ ਕਿਸਾਨ ਹੈ ਜੀ। ਹਾਂਜੀ।
ਉਸ ਦਿਨ ਮੀਟਿੰਗ 'ਚੋਂ ਸ਼ਾਮ ਜੀ ਹੋਈ ਜਦੋਂ, ਉਦੋਂ ਚਲੇ ਗਏ, ਕਿਉਂ ਲੱਗਦਾ ਵੀ ਕਾਹਤੋਂ ਚਲੇ ਗਏ ਸ਼ਾਮ ਨੂੰ?
ਬਸ ਹੁਣ ਸਿੱਧਾ ਹੀ ਕਹਿ ਗਿਆ ਜੀ, ਕਹਿੰਦਾ ਕਰ ਲਓ ਜਿਵੇਂ ਕਰਨਾ ਹੈ। ਉਹੀ ਜੱਟਾਂ ਵਾਲੀ ਗੱਲ, ਚਲੋ ਮੈਂ ਉਹ ਕਰਕੇ, ਹਾਂ। ਹਾਂਜੀ, ਸਿੱਧੇ।
ਠੀਕ ਨਹੀਂ?
ਨਾ, ਠੀਕ ਨਹੀਂ ਜੀ, ਠੀਕ ਨਹੀਂ। ਹਾਂ, ਸੁਣਦਾ ਮੀਟਿੰਗ ਸਮਾਪਤ ਕਰਕੇ ਜਿਹੋ ਜਿਹਾ ਕੋਈ ਸਿੱਟਾ ਨਿਕਲਦਾ, ਬਾਅਦ ਚ ਦੱਸ ਦਿੰਦਾ, ਕੋਈ ਹੋਰ ਟਾਈਮ ਦਿੰਦਾ, ਦਿਨ ਦਿੰਦਾ ਵੀ ਜੀ ਫਲਾਣੀ ਡੇਟ ਨੂੰ ਆਪਾਂ ਕਰਾਂਗੇ, ਮੈਨੂੰ ਕੋਈ ਦਿੱਕਤ ਹੈ ਜਾਂ ਕੋਈ ਜ਼ਰੂਰੀ ਹੋਵੇ। ਹਾਂਜੀ, ਸਿੱਧੇ ਇਹ ਤਾਂ ਕਹਿਣਾ ਬਹੁਤ ਗਲਤ ਹੈ ਜੀ।
ਇੱਕ ਇਹ ਵੀ ਗੱਲ ਆ ਰਹੀ ਹੈ ਵੀ ਜਿਹੜੀ ਪੰਜਾਬ ਦੀ ਜਿਹੜੀ ਕਿਸਾਨੀ ਆ ਨਾ ਹੁਣ, ਕਿਸਾਨ ਯੂਨੀਅਨ ਆ, ਇਹਨਾਂ ਨਾਲ ਬੰਦੇ ਨਹੀਂ ਰਹੇ ਹੁਣ। ਉਹ ਕਹਿੰਦੇ ਵੀ ਹੁਣ ਇਹਨਾਂ ਨਾਲ ਕਿਸੇ ਨੇ ਤੁਰਨਾ ਨਹੀਂਗਾ।
ਨਾ ਜੀ ਨਾ, ਹੋਰ ਕਰਾਂਗੇ ਜੀ ਕੀ? ਜਦ ਸਾਰੇ ਪਾਸੇ ਤਾਂ ਹੁਣ ਨਿਬੇੜੀ ਜਾਂਦੇ ਨੇ, ਸੈਂਟਰ ਵੀ, ਇਹ ਵੀ। ਹੋਰ ਕਰਾਂਗੇ ਵੀ ਕੀ, ਜਾਵਾਂਗੇ ਕਿੱਧਰ ਨੂੰ? ਤੁਸੀਂ ਵੀ ਸਿਆਣੇ ਹੋ, ਕੀ ਖਾਵਾਂਗੇ, ਕੀ ਉਹ ਕਰਾਂਗੇ, ਕੀ ਸਾਡੇ ਕੋਲੇ ਰਹਿ ਜੂ? ਕਰਜ਼ੇ ਦੇ ਦੇ ਵੱਡੀਆਂ ਵੱਡੀਆਂ, ਹਾਲੇ ਉਲਟਾ ਸਾਡੇ ਤੇ ਉਹ ਕਰਦੇ ਨੇ, ਜ਼ਿਮੀਂਦਾਰ ਐਡੇ ਐਡੇ ਵਿਆਹ ਕਰਦੇ ਨੇ, ਕੋਠੀਆਂ ਪਾਈ ਖੜੇ ਨੇ, ਵੀ ਤੁਸੀਂ ਐਡੇ ਐਡੇ ਕਾਰੋਬਾਰ ਕਰੀ ਖੜੇ ਹੋ ਹਜ਼ਾਰਾਂ ਹਜ਼ਾਰ ਸੈਂਕੜੇ ਕਰੋੜਾਂ ਦੇ, ਵੀ ਸਾਡਾ ਨਹੀਂ ਜੀ ਕਰਦਾ ਸਾਨੂੰ ਬੱਚਿਆਂ ਨੂੰ ਚੰਗੀ ਤਲੀਮ ਦਿਵਾਉਣ ਨੂੰ, ਚੰਗਾ ਕੱਪੜਾ ਲੀੜਾ ਪਾਈਏ? ਹਾਂਜੀ।
ਜਾਓਗੇ ਹੁਣ ਜਣੀ?
ਹਾਂਜੀ, ਜਾਵਾਂਗੇ ਜੀ, ਮੀਟ ਤੇ ਨਹੀਂ। ਜਿੱਥੇ ਜੇ ਕੋਈ ਜ਼ਿਆਦਾ ਉਹ ਲੱਗਿਆ ਤਾਂ ਸਾਨੂੰ ਹਾਈ ਕਮਾਂਡ ਦਾ ਉੱਪਰੋਂ ਹੁਕਮ ਹੈ ਜੀ, ਤਾਂ ਅਸੀਂ ਸਾਈਡਾਂ ਤੇ ਲਾ ਕੇ, ਅਸੀਂ ਕੋਈ ਸਰਕਾਰੀ ਪ੍ਰਾਪਰਟੀ ਜਾਂ ਗੈਰ ਸਰਕਾਰੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਜਿੱਥੇ ਸਾਨੂੰ ਉਹ ਕਰਤਾ ਲਾ ਕੇ ਸਾਈਡਾਂ ਤੇ ਟਰਾਲੀਆਂ, ਆਪਦਾ ਖਾਣਾ ਦਾਣਾ ਸਾਡੇ ਕੋਲ ਲੰਗਰ ਪਾਣੀ ਦਾ ਆਏਗਾ, ਉੱਥੇ ਹੀ ਬਣਾ ਕੇ ਜੀ। ਹਾਂਜੀ।
ਅੱਛਾ ਬਾਪੂ, ਪਿੰਡਾਂ ਦੀਆਂ ਸੁਸਾਇਟੀਆਂ ਦਾ ਕੀ ਹਾਲ ਚਾਲ ਆ ਅੱਜ ਕੱਲ੍ਹ, ਕਿਵੇਂ ਚੱਲਦੀਆਂ?
ਟਾਈਮ ਹੀ ਟਾਈਮ ਵਧੀਆ, ਵਿੱਚ ਤਾਂ ਬਹੁਤ ਡਾਊਨ ਨੇ।
ਅੱਛਾ, ਕਿਸਾਨੀ ਦੇ ਜਿਹੜੇ ਨਵੇਂ ਖਾਤੇ ਖੋਲ੍ਹਣ ਦੀ ਗੱਲ ਆ ਰਹੀ ਹੈ।
ਜਿਹੜਾ ਨਾ ਨਵਾਂ ਕੋਈ ਆ ਜਾਂਦਾ, ਸੈਕਟਰੀ ਆ ਜਾਂਦਾ ਹੈਗਾ, ਕਈ ਤਾਂ ਸੈਕਟਰੀਆਂ ਫੇਲ ਕਰ ਗਏ, ਕਈ ਮਾੜੇ ਲਿਫਾਫੇ 'ਚ ਰੱਖੇ ਬਣੇ ਨੇ। ਸਾਰਾ ਕਲੀਅਰ ਤਾਂ ਨਹੀਂ ਹੈਗਾ ਵੀ ਡਾਊਨ ਹੀ ਨੇ, ਟਾਈਮ ਹੀ ਟਾਈਮ ਹੀ ਵਿੱਚ ਡਾਊਨ ਹੈ।
ਅੱਛਾ, ਜਿਹੜੇ ਨਵੇਂ ਖਾਤਿਆਂ ਦੀ ਗੱਲ ਆ ਰਹੀ ਹੈ ਵੀ ਕਿਸਾਨੀ ਦੇ ਨਵੇਂ ਖਾਤੇ ਉਹ ਵੀ ਖੁੱਲ੍ਹਣੇ ਚਾਹੀਦੇ ਆ, ਉਹਨਾਂ ਤੇ ਕੀ ਰਿਸਪੌਂਸ?
ਉਹਨਾਂ ਤੇ ਰੋਕ ਲਾਏ ਰੱਖੀ ਨਾ ਜਿਨ੍ਹਾਂ ਨੇ, ਸਰਕਾਰ ਦੇ ਵੱਲੋਂ ਰੋਕ ਹੈ ਉੱਪਰੋਂ।
ਅੱਛਾ।
ਉਹ ਨਵਾਂ ਖਾਤਾ ਕੋਈ ਆ ਨਹੀਂ ਰਿਹਾ ਤਿਆਰ ਹੋ ਕੇ ਕਲੀਅਰ। ਉਹ ਕਹਿੰਦੇ ਵੀ ਹਜੇ ਗੱਲ ਆਈ ਨਹੀਂ ਗੀ, ਆਫਰ ਨਹੀਂ ਆਇਆ ਵੀ, ਤਾਂ ਕਰਕੇ ਉੱਥੇ ਰੁਕੀ ਖੜੀ ਆ ਉਹ, ਉਸੇ ਕਾਰਨ ਹੀ ਰੁਕੀ ਖੜੀ ਆ ਉਹ।
ਠੀਕ ਹੈ।